ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਸੱਜਣੋ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਹਾਂ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਗੁਰੂ ਕੀ ਜੰਡਿਆਲਾ। ਤੇ ਬਾਈ ਉਹਨਾਂ ਦੇ ਕੋਲ ਪਹੁੰਚੇ ਆ। ਤਿੰਨ ਵਹਿੜਾਂ ਸੱਜਣੋ, ਦੋ ਜਰਸੀ ਦੇ ਪੀਸ ਆ, ਠੀਕ ਆ ਜੀ, ਇੱਕ HF cross ਦੇ ਵਿੱਚ ਤਿਆਰੀ ਤੇ ਵਹਿੜ ਆ। ਬਿਲਕੁਲ ਨਿੱਕੇ ਭਾਅ ਜਾਇਜ਼ ਕੀਮਤ ਵਿੱਚ ਕਰਾਉਣੇ ਖਰੀਦਦਾਰੀ ਤੁਹਾਨੂੰ। ਬਣੇ ਰਹੋ, ਜੁੜੇ ਰਹੋ ਐਂਡ ਤੱਕ ਜੀ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ ਮਹਾਰਾਜ?
ਚੜ੍ਹਦੀ ਕਲਾ।
ਠੀਕ ਠਾਕ ਸਿਹਤਾਂ?
Welcome ਜੀ sandhu badarpuria ਜੀ।
ਹਾਂਜੀ, welcome ਜੀ sandhu badarpuria farm ਤੇ ਭਾਜੀ।
ਹੋਰ ਵਪਾਰ ਲੈਣ ਦਾ ਕੀਤਾ?
ਹਾਂਜੀ, ਬਹੁਤ ਵਧੀਆ ਜੀ। ਹਾਂਜੀ।
ਠੀਕ ਹੈ। ਨਾਮ?
ਸਰਬਜੀਤ ਸਿੰਘ ਨਾਂ ਜੀ।
ਸਰਬਜੀਤ ਸਿੰਘ।
ਹਾਂਜੀ।
ਪਿੰਡ ਹਾਂ
ਪਿੰਡ ਮਿਹਰਬਾਨਪੁਰਾ ਜੀ, ਜ਼ਿਲ੍ਹਾ ਅੰਮ੍ਰਿਤਸਰ। ਜਿਹੜਾ ਅੰਮ੍ਰਿਤਸਰ ਜਲੰਧਰ ਉਧਰ ਟੂਲ ਪਲਾਜ਼ਾ ਨਾ, ਉਹਦੇ ਨਾਲ ਹੀ ਆਪਣਾ ਘਰ ਜੀ, ਅੱਧਾ ਕਿਲੋਮੀਟਰ।
ਹਾਂ ਹਾਂ, ਬਿਲਕੁਲ ਟੂਲ ਪਲਾਜ਼ੇ ਦੇ।
ਹਾਂ, ਟੂਲ ਪਲਾਜ਼ੇ ਦੇ ਉੱਤੇ ਹੀ ਆ, ਮਤਲਬ ਅੱਧਾ ਕਿਲੋਮੀਟਰ।
ਤੇ ਕਨੈਕਟ ਨੰਬਰ ਕੀ ਆ?
8427014497।
ਠੀਕ ਹੈ। ਤਿੰਨ ਵਹਿੜਾਂ, ਇਹ ਪਹਿਲੇ ਨੰਬਰ ਤੇ ਜਰਸੀ ਦੋ ਆ ਨਾ ਆਈਆਂ ਤੇ ਇੱਕ HF cross.
ਹਾਂਜੀ। ਹਾਂਜੀ। ਹਾਂਜੀ।
ਇਹ ਜਰਸੀ ਤੋਂ ਸ਼ੁਰੂਆਤ ਕਰੀਏ।
ਹਾਂਜੀ, ਕਰ ਲਓ ਜੀ।
ਕਿਆ ਬਾਤ ਹੈ, ਗਿਫਟ ਹੀ ਆ ਨਾ, ਬੋਦੀ ਵਾਲੀ ਵੱਛੀ ਆ ਗਈ ਸੱਜਣੋ, ਪੰਜਾਬ ਵਾਲੀ ਜਿਹਨੂੰ ਕਹਿੰਦੇ ਆ, ਬਿਲਕੁਲ ਜੈਡ ਬਲੈਕ ਆ ਗਈ ਵੱਛੀ, ਬਰਾਊਨ ਕਲਰ ਦੇ ਵਿੱਚ ਨਾਲ ਭਾਫ ਮਾਰੂਗੀ, ਪਲੂਣ ਹੀ ਆਪਦੀ ਹਨਾ ਬਿਲਕੁਲ।
ਬਹੁਤ ਜ਼ਿਆਰੀ ਪੰਜਾਬ ਵਾਲੀ ਪਿਓਰ ਜਰਸੀ। ਹਾਂ, ਪਲੂਣ ਪਲੂਣ ਬਹੁਤ ਜ਼ਿਆਦੀ ਚੰਗੀ ਸਾਹਿਬ।
ਚਾਰੇ ਥਣ ਓਕੇ ਆ ਬਿਲਕੁਲ। ਤੇ ਗਿਫਟ ਤੁਹਾਨੂੰ ਦਿੰਨੇ ਆ ਇੱਕ ਖੋਲ ਕੇ ਤੋਰਾ ਤਾਰਾ ਕਰਵਾਓ ਚੈੱਕ ਜੀ।
ਹਾਂਜੀ। ਹੋਰ ਦੋਂਦੀ ਤੋਂ ਚੌਗੀ ਹੁੰਦੀ ਹੈ ਹਲੇ, ਚੌਗੀ ਹੁੰਦੀ ਹੈ।
ਦੋਂਦੀ ਤੋਂ ਠੀਕ ਆ।
ਕੋਈ ਦੋ ਦੰਦ ਮੰਨ ਲੈ।
ਬਾਕੀ ਟਾਈਮ ਕਿੰਨਾ ਕੁ ਰਹਿ ਗਿਆ ਬਾਈ ਜੀ?
ਟਾਈਮ ਭਾਜੀ ਇਹਦਾ ਇੱਕ ਹਫਤਾ ਪਿਆ ਜੀ ਹਲੇ, ਇੱਕ ਹਫਤਾ।
ਇੱਕ ਹਫ਼ਤਾ ਬਾਕੀ ਪਿਆ ਹਨਾ, ਖੁੱਲਾ ਡੁੱਲਾ ਲੈ ਜਾਊਗੀ।
ਖੁੱਲ੍ਹਾ ਪਿਓਰ ਪੰਜਾਬ ਵਾਲੀ ਜਰਸੀ ਜੀ। ਹਾਂਜੀ।
ਕਿਆ ਬਾਤ ਹੈ, ਪਟਾਕੇ ਪਾ ਜਾਊਗੀ ਨਿੱਕੀ ਜੀ ਜਿੰਨੀ ਕੁ ਹੈਗੀ ਸੱਜਣੋ, ਬਿਲਕੁਲ ਬਣ ਥਣ ਕੇ ਹੀ ਸੂਊਗੀ ਤੇ ਪਾ ਜਾਊਗੀ।
ਦੁੱਧ ਪਲੂਣ ਹੀ ਪਾ ਦੂ 16 ਕਿਲੋ ਵੱਛੀ ਮਤਲਬ ਘਰ।
ਨਸਲ ਬਰੀਡ ਨੇ ਪਾਉਣਾ ਨਾ।
ਹਾਂ, ਬਰੀਡ ਨੇ।
ਹਾਂ, ਕੁਆਲਿਟੀ ਚੰਗੀ ਆ,
ਬਾਕੀ ਮੂੰਹ ਤੋਂ ਲੈ ਕੇ ਤੇ ਲੱਤਾਂ ਤੱਕ ਐ ਸਾਰੀ ਬਰੀਕ ਤੇ ਕੁਆਲਿਟੀ ਕਰਕੇ ਉਹ
ਬਿਲਕੁਲ ਪਤਲੇ ਚੰਮ ਦੇ ਵਿੱਚ ਸਾਂਭੀ ਦਿਲੋਂ। ਲੈ ਜਾਓ ਬਾਈ ਜੀ।
ਚੰਗੇ ਘਰੋਂ ਆਈ ਆ ਵੱਛੀ,
ਲਓ ਜੀ ਸੱਜਣੋ, ਬੜੀ ਸੋਹਣੀ ਵੱਛੀ ਆ ਤੇ ਬਿਲਕੁਲ ਓਕੇ ਆ।
ਬਹੁਤ ਜ਼ਿਆਦੀ ਬਣਨੀ ਹੈ।
ਜਰਸੀ ਆ ਪੰਜਾਬ ਵਾਲੀ, ਇੱਕ ਜ਼ਿਆਦਾ ਮੀਡੀਅਮ ਸਾਈਜ਼ ਹੁੰਦਾ ਉਹ ਨਹੀਂ ਚੀਜ਼, ਤੇ ਇਹ ਤੁਸੀਂ ਆਪਣੀ ਵੇਖਿਓ।
ਆਹ ਵੇਖੋ, ਥਣ ਥੁਣ ਵਿਖਾ ਦਿਓ ਕੱਲਾ ਕੱਲਾ।
ਕਿਆ ਬਾਤ ਹੈ, ਬਿਲਕੁਲ ਬਿਲਕੁਲ ਕੱਲਾ ਕੱਲਾ ਥਣ ਲੱਗਾ।
ਆਪਣਾ ਵਿਖਾ ਦਿਓ।
ਓਕੇ ਬਾਈ। ਚੌਗੀ ਹੁੰਦੀ ਦੋਂਦੀ ਤੋਂ।
ਹਾਂ, ਚੌਕੀ।
ਬੰਦ ਹੋ ਬਾਈ ਜੀ, ਬੰਦ ਹੋ। ਇਹਦੀ ਬਾਈ ਫਿਰ ਕੀਮਤ ਕਿੰਨੀ ਕੁ ਕਰਦੀ ਹੈ? ਬਿਲਕੁਲ ਨਾਰਮਲ ਜੀ।
ਮੁੱਲ ਤੇ ਭਾਵੇਂ ਭਾਈ 60 ਕਰ ਲਈਏ, ਤੇ ਤੁਸੀਂ ਪਹਿਲੀ ਵਾਰ ਆਏ ਜੇ, ਆਪਾਂ ਮੁੱਲ ਨਹੀਂ ਕਰਨਾ।
ਹਾਂ, ਜੈਸ ਨੂੰ ਹੀ ਕਰਦੇ ਬਾਈ, ਨਹੀਂ ਜੈਸ ਨੂੰ ਹੀ ਲਾ ਦੇ।
50,000 ਰੁਪਏ ਦੀ ਵੱਛੀ ਦੇ ਦੇ।
ਹੋਰ ਕਰ ਦਾਂਗੇ ਹਜ਼ਾਰ ਖੰਡ ਦਾ ਮਾਣ ਭਾਜੀ।
45 ਦੀ ਜੈਸ ਨੂੰ ਹੀ ਕਰਦੇ ਜੀ।
47 ਦੀ ਭਾਈ ਦੇ ਦਾਂਗੇ।
100 ਰੁਪਈਆ ਛੋੜ ਕਰੀ।
45 ਦੀ ਹੋਣੀ ਜੀ ਫਿਰ, ਮਤਲਬ ਕੋਈ 44 500 ਵਾਲਾ ਫੋਨ ਨਾ ਕਰੇ ਮੇਰਾ ਵੀ।
100 ਰੁਪਈਆ ਛੋੜ ਹੀ ਕਰੀ 45 ਚੋਂ ਬਾਈ, ਠੀਕ ਆ।
ਬਸ ਕੋਈ 44.5 ਵਾਲਾ ਫੋਨ ਨਾ ਲਾਵੇ ਮੇਰਾ ਵੀਰ, ਕਿਉਂਕਿ ਰੇਟ ਆਪਣੀ ਫਿਕਸ ਹੀ ਆ, ਕੋਈ 1000 2-2 ਹਜ਼ਾਰ ਦਾ ਇਹ ਚ ਮੁਨਾਫੇ ਵਾਲਾ ਕੰਮ ਆ।
ਓਕੇ ਓਕੇ। ਹਾਂ, ਨਹੀਂ ਮਾਲ ਚੰਗਾ ਤੁਹਾਡਾ।
ਬਾਕੀ ਵੱਛੀ ਸਾਫ ਸੁਥਰੀ ਬੜੀ ਆ। ਹਾਂ, ਬਹੁਤ ਜ਼ਿਆਦਾ ਸਾਫ।
ਦੂਜੇ ਨੰਬਰ ਤੇ ਸੂਈ ਸਵਾਈ ਬਿਲਕੁਲ ਅੱਜ ਹੀ ਸੂਈ ਹੈ ਨਾ?
ਇਹ ਤੜਕੇ ਸੂਈ ਆ।
ਤੜਕੇ ਸੂਈ, ਬੱਚਾ ਆ ਗਿਆ ਮਗਰ ਮੇਲ ਕਾਫ।
ਹਾਂ ਬੱਚਾ, ਹਾਂਜੀ, ਤੜਕੇ 4 ਵਜੇ ਸੂਈ ਆ।
ਠੀਕ ਆ, ਓਕੇ।
ਜੇਰ ਜੂਰ ਦੀ ਡਨ ਆ ਤੇ ਬੋਲੀ ਮਾਂ ਨਾਮ ਅੰਤੀ ਤੋੜੇ ਪਏ ਆ।
ਕੀ ਬਾਤ ਹੈ, ਥਣ ਲੇਵਾ ਬੜਾ ਖਬਰਦਾਰ ਹੈ। ਕਿੰਨਾ ਕੁ ਤੁਹਾਡੇ ਐੜਗੇ ਨਾਲ ਦੁੱਧ ਹੁਣ ਭਰ ਜੂ?
24-25 ਕਿਲੋ ਪਲੂਣ ਨੇ ਦੁੱਧ ਪਾਇਆ ਭਾਜੀ ਇਹਨੇ, ਪਲੂਣ ਨੇ।
24-25 ਕਿਲੋ।
ਹਾਂ, ਤੇ ਸੇਵਾ ਚੰਗੀ ਹੋਈ 30 ਤੋਂ ਟੱਚ ਕਰੂ ਅੱਛੀ, ਨਹੀਂ ਤੇ ਫਿਰ।
ਕੀ ਬਾਤ ਹੈ। ਹੁਣ ਕਿੰਨਾ ਕੁ? ਓਕੇ, ਕਿੰਨਾ ਕੁ ਭਰਿਆ ਹੁਣ ਅੱਜ ਬੋਲਾ?
ਇਹ 7 ਕਿਲੋ ਚੋਇਆ ਦਾ ਬੋਲਾ, ਇੱਕੋ ਚਵਾਈ ਕੀਤੀ ਆ।
15 ਕਿਲੋ ਜਾਣੀ ਕਿ ਬੋਲਾ ਹੈਗਾ 15 ਦਾ ਬਾਹਰ।
ਹਾਂ, 15 ਤੋਂ ਬਾਹਰ ਹੀ ਹੋਊਗਾ। ਹਾਂ, 17 16 17 ਕਿਲੋ।
ਤੋਰ ਦੋ। ਲੋ ਜੀ ਸੱਜਣੋ, 15-16 ਕਿਲੋ ਬੋਲੇ ਤੋਂ ਸਟਾਰਟਿੰਗ ਹੀ ਕੀਤੀ ਆ, 24-25 ਕਿਲੋ ਨਹੀਂ ਛੱਡਦੀ। ਬਾਈ ਕਹਿੰਦਾ ਕਿ ਬੜੇ ਆਰਾਮਦਾਰੀ ਨਾਲ ਇਹਨਾਂ ਤੇ ਖੁੱਲਾ ਡੁੱਲਾ ਭਰ ਜੂਗੀ। ਵੈੜ ਚੰਗੀ ਆ, ਦੂਜਾ ਸੂਆ ਸਹੀ।
ਬੜੀ ਕੱਸੀ ਪਈ ਥੱਲੋਂ ਲੇਵੇ ਦੀ, ਸਾਫ ਸੂਫ ਕੀਤੀ ਆ।
ਜਰਸੀ ਆ ਗਈ ਪਿਓਰ, ਵੱਡੇ ਕੱਦ ਦੀ ਆ।
ਬਹੁਤ ਜ਼ਿਆਦਾ ਵੱਡੀ ਵੱਛੀ ਆ।
ਵਾਕਈ ਚੀਜ਼ ਤੋਹਫਾ ਹੀ ਹੈ ਸੱਜਣ।
ਥਣ ਨਾੜਾਂ ਵਿਖਾ ਦਿਓ।
ਨਾੜਾਂ ਬੜੀਆਂ ਰੱਸਿਆਂ ਕੋ ਮੋਟੀਆਂ ਮੋਟੀਆਂ ਸੱਜਣੋਂ ਲੱਗੀਆਂ, ਬੇਲੀ ਘਾਰੀ ਬਣਾਈ ਫਿਰਦੀ ਹਨਾ।
ਹਾਂਜੀ, ਪਿਓਰ ਜਰਸੀ,
ਫੇਸ ਕੁਆਲਿਟੀ ਆ ਗਈ ਬੜੀ ਸੋਹਣੀ ਆ ਗਈ ਕਰਮ ਵਾਲੀ।
6 ਦੰਦ ਵੀ, ਦੂਜਾ ਸੂਆ,
6 ਦੰਦ ਹੋ ਗਏ ਹਨਾ। ਲੈ ਚਲੋ ਬਾਈ ਕੋਲ ਦਿਖਾ।
ਬੜੀ ਜ਼ਿਆਦਾ ਚੰਗੀ।
ਥਣ ਵੀ ਬੜਾ ਚੰਗਾ ਲੱਗਾ ਕਰਮ ਵਾਲੀ ਨੂੰ ਸੱਜਣੋ।
ਮਾੜਾ ਬੱਚਾ ਲੱਗ ਧਾਰਾ ਮਾਰ ਕੇ ਵਿਖਾ ਦਾਂ ਸੰਧੂ ਸਾਹਿਬ ਦਾ।
ਹਾਂ, ਉੱਥੇ ਲੈ ਚੱਲੋ ਤੇ ਨਹੀਂ, ਚੱਲ ਇੱਥੇ ਲਾ ਦੋ।
ਇੱਥੇ ਲਾ ਦਿੰਦੇ ਆ। ਹਾਂਜੀ,
ਤੇ ਸੱਜਣੋ ਰਾਜੀ ਬਾਜੀ ਫੁੱਲ ਆ, ਕਿਉਂਕਿ ਫਾਰਮ ਦੇ ਵਿੱਚ ਰਹੀ ਆ।
ਹਲੇ ਸੂ ਸਾਜ ਆਈ ਆ, ਜੇਰ ਜੂਰ ਦੀ ਡੰਨ ਆ।
ਬਿਲਕੁਲ ਓਕੇ ਹੋਊਗੀ ਜੇਰ ਦੀ।
ਹਾਂਜੀ,
ਇੱਕ ਦੋ ਦੋ ਧਾਰਾਂ ਜਿਹੜੀਆਂ ਮਰਵਾ ਕੇ ਤੁਹਾਨੂੰ ਕਢਵਾ ਕੇ ਵਿਖਾ ਦਿੰਨੇ ਆ ਬਾਕੀ ਫਿਰ।
ਮਰਵਾ ਆਪਾਂ ਵੀ ਰਾਤ ਹੀ ਲਿਆਏ ਆ ਤੇ ਰਾਤ ਆਪਣੇ ਕੋਲ ਸੂਪੀ ਆ। ਹਾਂਜੀ, ਜੇਰ ਜੂਰ ਮਤਲਬ ਓਕੇ।
ਓਕੇ ਬਾਈ, ਓਕੇ। ਲਓ ਜੀ, ਲਓ ਜੀ ਸੱਜਣੋ, ਮੋਟਰ ਵਾਲਾ ਹੀ ਕੰਮ ਬਣਿਆ ਫਿਰਦਾ।
ਖੱਟਾ ਖੱਟਾ ਸ਼ਹਿ ਲਾਉਂਦੇ ਵਾਲਾ,
ਕੀ ਬਾਤ ਹੈ। ਰਹਿਣ ਦੋ, ਬਸ ਕਰੋ ਜੀ।
ਖੱਟਾ ਚੀੜ ਮਾਰਨ ਦੀ।
ਬਿਲਕੁਲ ਬਿਲਕੁਲ ਖੱਟਾ ਜੇ। ਤੇ ਕੀਮਤ ਵੀ ਜਾਇਜ਼ ਹੀ ਫਿਰ।
ਕੀਮਤ ਭਾਈ ਇਹੀ ਵੱਛੀਆਂ 1.5-1.5 ਲੱਖ ਰੁਪਇਆ ਆਮ ਰੇਟ ਚੱਲਣ ਡਿਆ ਜਰਸੀਆਂ, ਜਿੱਦਾਂ ਵੱਡੀਆਂ ਜਰਸੀਆਂ ਜੇ ਤੁਹਾਨੂੰ ਪਤਾ।
ਹਾਂ। ਹੂੰ ਹੂੰ
ਤੇ
ਤੇ ਜੈਸ ਨੂੰ
ਮੁੱਲ ਤਾਂ ਭਾਵੇਂ ਭਾਜੀ ਇਹਦਾ ਇੱਕ 10 ਕਰ ਲਈ ਨਹੀਂ ਵੱਛੀ।
ਤੇ ਤੀਜੇ ਨੰਬਰ ਤੇ ਆ ਗਈ HF cross ਹਨਾ।
HF cross ਦੀ ਗੱਭਣ, ਇਹ ਵੀ ਦਿਹਾੜੀ ਡੰਗ ਵਾਲੀ ਆ।
ਥਣ ਬੜਾ ਸੋਹਣਾ ਲੱਗਾ ਸੱਜਣੋ, ਮੋਟਾ ਮੋਟਾ ਥਣ ਲੱਗਾ ਬਤਾਊਂ ਵਰਗਾ ਹਨਾ।
ਹਾਂਜੀ, ਤੇ ਜੇ ਤੁਹਾਨੂੰ ਕਿਤੇ ਚੋਣ ਵਿਖਾ ਦਈਏ ਤਾਂ ਤੁਸੀਂ ਕਹਿਣਾ ਐਡੀ ਐਡੀ ਮੋਟੀ ਧਾਰ ਭਾਜੀ,
ਕੀ ਬਾਤ ਹੈ।
ਬੜੀ ਜ਼ਿਆਦੀ ਮੋਟੀ ਮੋਟੀ ਧਾਰ ਆ ਇਹਦੇ।
ਓਕੇ, ਮਾਰ ਦੇ ਧਾਰਾਂ, ਟਿੱਪ ਦੇ ਇਸ ਤਰ੍ਹਾਂ ਟਿੱਪ ਥੱਲੇ ਬਹਿ ਜਾ, ਟਿੱਪ ਕੇ ਵਿਖਾ ਦੇ ਕਿ ਭੈਣ।
ਆ ਮਾਰ ਕੇ ਵਿਖਾ ਆ ਆਇਓ ਸੰਧੂ ਸੰਧੂ ਸਾਹਿਬ, ਜਿਆਦੀ ਮੋਟਰ ਲੱਗੀ ਚਵਾਈ ਲੱਗੀ ਇਹਦੇ।
ਠੀਕ ਆ,
ਵਿਖਾ ਦਿਓ, ਵਿਖਾ ਦਿਓ ਮਾਰ ਕੇ ਧਾਰ, ਦੱਬ ਦੱਬ ਕੇ ਮਾਰ।
ਠੀਕ ਆ। ਦੋ ਦੀ ਮੋਟਰ ਵਾਲਾ ਹਿਸਾਬ ਹੈ ਨਾ ਬਿਲਕੁਲ। ਬਸ ਕਰੋ।
ਅੱਜ ਜਿਹਦਾ ਤਿੰਨ ਦੀ ਮੋਟਰ ਲੱਗਦੀ ਹੈ ਇੰਨੀ ਭਾਜੀ ਚੋਣ ਲੈਣਾ ਕੋਈ ਹਿਸਾਬ ਨਹੀਂ।
ਬਿਲਕੁਲ ਸੱਜਣੋ।
ਖਰਾ ਦੁੱਧ 20 ਕਿਲੋ ਦਿੱਤਾ ਬਲੂਨ ਨੇ।
ਅੱਛਾ ਜੀ, 20 ਕਿਲੋ ਭਾਂਡੇ 'ਚ ਪਾਇਆ।
ਹਾਂਜੀ, ਪੂਰਾ 20 ਕਿਲੋ।
ਐਰਕੀ ਕਿੰਨਵਾਂ ਸੂਆ?
ਦੂਜਾ ਸੂਆ ਵਿੱਚ ਇਹਦੇ।
ਦੂਜਾ।
ਲਓ ਜੀ।
ਅਡਰ ਵਿਖਾ ਦਿਓ। ਦਿਹਾੜੀ ਡੰਗ ਵਾਲੀ ਆ, ਕੋਈ ਜ਼ਿਆਦਾ ਦਿਨ ਨਹੀਂ ਖੜਨ ਵਾਲੀ ਆ।
2-4 ਦਿਨ ਹੀ ਖੜੂਗੀ ਸੂਣ ਜੀ।
ਉਹ ਪਰ ਰਾਤ ਵੀ ਸੂ ਸਕਦੀ, ਸਵੇਰੇ ਵੀ ਸੂਏ।
ਬਣੀ ਆ ਪੂਰੀ।
ਫੁੱਲ ਬਣੀ।
ਬੱਚਾ ਚੜ੍ਹਦੀ ਚੜ੍ਹਦੀ ਵੈਸੇ ਤੇ ਪਸ਼ੂ ਬਣ ਜਾਂਦਾ।
ਬਹੁਤ ਬਣ ਜਾਣੀ।
ਲੈ ਚਲੋ ਜੀ। ਥਣ ਬੜਾ ਚੰਗਾ ਸੱਜਣੋਂ ਲੱਗਾ।
20 ਕਿਲੋ ਬਲੂਨ ਦੁੱਧ ਪਾਇਆ ਜੀ।
ਠੀਕ ਆ।
20 ਕਿਲੋ ਮੰਨ ਕੇ ਕੋਈ ਵੀ ਲੈ ਜਾਏ ਮੇਰਾ ਵੀਰ।
ਕਿਆ ਬਾਤ ਹੈ।
ਜ਼ਿਆਦਾ ਭਾਈ ਅਡਰ ਉਡਰ ਬਹੁਤ ਜ਼ਿਆਦਾ ਸਾਫ ਹੈ ਜੀ।
ਵਾਕਈ ਮੈਂ ਨਾ ਜੀ ਕਮਾਲ ਹੀ ਹੋਈ ਪਈ।
ਥਣ ਵੇਖੋ।
ਰੇਟ ਕੀ ਰਹਿ ਗਿਆ ਬਾਈ?
ਰੇਟ ਭਾਜੀ ਭਾਵੇਂ ਇਹਦਾ 70 ਕਰ ਲਈਏ, ਭਾਵੇਂ 75।
ਹਾਂ ਤੇ ਨਾ ਹੀ ਕਰ।
65,000 ਦੇ ਦੇਵਾਂਗੇ।
ਨਹੀਂ, ਹਾਂ ਨਾ ਕਰੀਏ। ਜਾਣ ਦੇ ਕੇ ਖੀਰਲਾ ਪੀਸ ਆ।
ਬਸ।
ਠੀਕ ਸੀ।
60,000 ਰੁਪਏ ਦੀ ਵੱਛੀ ਆਪਾਂ ਦੇਣੀ ਆ।
ਹੋਰ ਕਰ ਦੇ।
ਨਹੀਂ, ਹੋਰ ਨਹੀਂ ਹੋਣਾ ਜੀ।
ਨਹੀਂ, ਹੋਰ ਕਰ ਦੇ ਆਪੇ।
ਬਾਈ 2000 ਰੁਪਇਆ ਮਾਣ ਆ, ਕੋਈ 60,000 ਚ ਬਸ।
57 ਦੀ ਕਰ ਦੇ।
ਚਲੋ ਦੇ ਦਾਂਗੇ ਬਾਈ 57 ਦੀ।
ਲਓ ਜੀ।
55 55 ਦੀ ਆਪਾਂ ਫੋਨ ਨਾ ਕੋਈ ਮੇਰਾ ਵੀਰ ਕਰੇ, ਫਿਕਸ ਹੀ ਆਪਣੇ ਰੇਟ।
ਓਕੇ, 57,000 ਦੀ ਸੱਜਣੋ ਫਿਕਸ ਮਿਲ ਜੂਗੀ।
ਬਾਕੀ ਰੇਟ ਆਪਣੇ ਪੂਰੇ ਫਿਕਸ ਜੇ ਮੇਰਾ ਵੀਰ।
ਚੱਲ ਥੋੜ੍ਹਾ ਬਹੁਤਾ ਘਰ ਆਇਆਂ ਦਾ ਪਿਆਰ ਮੁਹੱਬਤ ਕਰ ਦਿਓ।
ਗਾਈਆਂ ਆ। ਬਾਕੀ ਇਹਦਾ ਹੁਣ ਕਰਾਂਗੇ ਵੀ ਕੀ ਦੁੱਧ 20 ਕਿਲੋ ਖਰਾ ਦੇਣਾ।
ਦੇਣਾ 20 ਕਿਲੋ ਬੜੇ ਆਰਾਮ ਨਾਲ ਹੀ ਸੱਜਣੋ।
ਬਾਕੀ ਆਹ ਜਰਸੀ ਵੱਡੀ ਵੱਡੀ ਵੱਛੀ ਜਰਸੀ, ਬਹੁਤ ਜ਼ਿਆਦਾ ਚੰਗੀ ਵੱਛੀ ਆ।
ਵਹਿੜਾਂ ਵੀ ਚੰਗੀਆਂ। ਕਿਆ ਬਾਤ ਹੈ। ਲੇਵੇ ਵੱਲੋਂ ਤੇ ਕੋਈ ਅੰਤ ਨਹੀਂ ਸੱਜਣੋ, ਵਹਿੜਾਂ ਸਾਰੀਆਂ ਚੰਗੀਆਂ, ਖਰੀਦਦਾਰੀ ਕਰਿਓ।
ਆਹ ਛੋਟਾ ਜਿੰਨੇ ਘੱਟ ਪੈਸੇ, ਮਤਲਬ 15-16 ਕਿਲੋ ਦੁੱਧ ਵੱਛੀ ਹੁੰਦੀ ਆ।
ਗਿਫਟ ਹੀ ਆ ਪਹਿਲੇ ਨੰਬਰ ਤੇ ਬਾਈ ਨੇ ਦਿੱਤਾ। ਵਾਹ ਵਾਹ ਵਾਹ, ਕਿਆ ਬਾਤ, ਬੜੀ ਢਿੱਲ ਆ। ਮਿਲਦੇ ਆ ਸੱਜਣੋ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।